ਸੰਗਤ ਜੀ, ਮੈਂ ਅਸਲੀਅਤ 'ਚ ਤੁਹਾਨੂੰ ਦੱਸਣਾ ਚਾਹੁੰਦਾ ਸਾਰੀ ਜਿਹੜੀ ਉੱਥੇ ਦੀ ਗੱਲ ਵੀ ਜਿਹੜੀ ਗੁਰੂ ਘਰ ਦਾ ਜਿਹੜੀ ਆ ਜ਼ਮੀਨ, ਜਿਹੜਾ ਗੁਰਦੁਆਰਾ ਸਾਹਿਬ ਇੱਕ ਪਾਸੇ ਆ ਤੇ ਦੂਸਰੇ ਪਾਸੇ ਜਿਹੜਾ ਗੁਰੂ ਘਰ ਨੂੰ ਜਿਹੜੀ ਕਮਿਊਨਿਟੀ ਹਾਲ ਨੇ ਥਾਂ ਦਿੱਤੀ ਆ, ਕਿਉਂਕਿ ਮਾਲਕੀ ਗੁਰੂ ਘਰ ਦੀ ਆ, ਗੁਰੂ ਘਰ ਨੂੰ ਉਹਦਾ ਪੈਸਾ ਆਉਂਦਾ। ਉੱਥੇ ਜਿਹੜੇ ਹੈਗੇ ਆ ਲੋਕਾਂ ਦੇ ਆਨੰਦ ਕਾਰਜ ਵਗੈਰਾ ਵਿਆਹ ਹੁੰਦੇ ਆ। ਆਨੰਦ ਕਾਰਜ ਤਾਂ ਗੁਰਦੁਆਰਾ ਸਾਹਿਬ ਹੁੰਦਾ, ਪਰ ਉੱਥੇ ਜਿਹੜੇ ਵਿਆਹ ਹੁੰਦੇ ਆ ਉਹ ਮੇਰੇ ਖਿਆਲ ਕੋਈ ਸੋਲਾਂ ਹਜ਼ਾਰ ਰੁਪਈਆ ਜਿਹੜੀ ਕਮੇਟੀ ਉਹਨਾਂ ਤੋਂ ਲੈਂਦੀ ਆ, ਕੋਈ ਵੀ ਵਿਆਹ ਕਰਾ ਸਕਦਾ। ਤੇ ਉੱਥੇ ਡੀਜੇ ਵੀ ਲੱਗਦੇ ਆ ਔਰ ਨੱਚਦੇ ਵੀ ਉੱਥੇ ਆ। ਤੇ ਇਹ ਜਿਹੜਾ ਵਿੱਚ ਕਮੇਟੀ ਕਹਿੰਦੀ ਆ ਵੀ ਗੁਰੂ ਘਰ ਦੂਰ ਆ, ਤੇ ਕਮੇਟੀ ਦਾ ਕੋਈ ਗੁਰੂ ਘਰ ਦਾ ਕੋਈ ਲੈਣਾ ਦੇਣਾ ਨਹੀਂ।
ਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਗੁਰੂ ਘਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੋਸਤੋ, ਗੁਰਦੁਆਰਾ ਸਿੰਘ ਸਭਾ ਜੰਮੂ ਰਾਣੀਪੁਰ ਵਿਖੇ ਦੋਸਤੋ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਗੁਰੂ ਘਰ ਦੇ ਸਥਾਨ ਤੇ ਦੋਸਤੋ ਡੀਜੇ ਲਵਾਏ। ਉੱਥੇ ਦੋਸਤੋ ਬਰਾਤੀਆਂ ਨੇ ਭੰਗੜੇ ਵੀ ਪਾਏ। ਦੋਸਤੋ, ਕੀ ਹੈ ਪੂਰਾ ਮਾਮਲਾ, satkar committee ਵਾਲੇ ਵੀਰਾਂ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਤੁਹਾਨੂੰ ਵੀਡੀਓ ਦਿਖਾਈ ਹੈ, ਇਹ ਗੁਰਦੁਆਰਾ ਰਾਣੀ ਤਲਾਬ ਡਿਗਿਆਣਾ ਦੀ ਗੁਰਦੁਆਰੇ ਦਾ ਜੋ ਲੰਗਰ ਹਾਲ ਹੈ, ਉਸ ਦੇ ਵਿੱਚ ਜੋ ਪ੍ਰਬੰਧਕ ਕਮੇਟੀਆਂ ਵੱਲੋਂ ਇਹ ਡੀਜੇ ਲਾ ਕੇ ਇੱਕ ਵਿਆਹ ਦਾ ਪ੍ਰੋਗਰਾਮ ਕੀਤਾ ਗਿਆ ਹੈ, ਇਹ ਬਹੁਤ ਹੀ ਨਿੰਦਣਯੋਗ ਹੈ। ਤੇ ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਤੇ, ਪ੍ਰਬੰਧਕਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਜੋ ਕਿ ਸਾਡੀ ਆਉਣ ਵਾਲੀ ਪਨੀਰੀ ਹੈ, ਉਹਨਾਂ ਨੂੰ ਆਪਾਂ ਰਹਿਤ ਮਰਿਆਦਾ ਔਰ ਗੁਰੂ ਘਰ ਦੇ ਜੋ ਹੁਕਮ ਹੈ, ਗੁਰੂ ਨਾਨਕ ਸਾਹਿਬ ਦੀ ਜੋ ਫਿਲਾਸਫੀ ਹੈ, ਉਹ ਤੇ ਪਹਿਰਾ ਦੇ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਜੋ ਪਿਛਲੀ ਦਿਨੀ ਕਾਫੀ ਦੇਰ ਤੋਂ ਇੱਕ ਵੀਡੀਓ ਜੰਮੂ ਤੋਂ ਸਿੰਘ ਸਭਾ ਗੁਰਦੁਆਰਾ ਰਾਣੀਪੁਰ, ਜਿੱਥੇ ਕਿ ਗੁਰੂ ਘਰ ਵਿੱਚੋਂ ਗੁਰੂ ਘਰ ਦੀ ਥਾਂ ਤੇ ਉੱਥੇ ਬਰਾਤਾਂ ਦਾ ਪ੍ਰੋਗਰਾਮ ਹੁੰਦਾ ਆ ਔਰ ਉੱਥੇ ਡੀਜੇ ਵੀ ਲੱਗਦੇ ਆ, ਉਹ ਵੀਡੀਓ ਜਿਹੜੀ ਬੜੀ ਵਾਇਰਲ ਹੋਈ ਤੇ ਕਾਫੀ ਜਿਹੜੀ ਸਾਡੇ ਸਿੰਘਾਂ ਦੇ ਪੇਜਾਂ ਤੋਂ ਪਈਆਂ। ਤੇ ਅੱਜ ਅਸੀਂ ਜਿਹੜੀ ਦੁਪਹਿਰ ਤੋਂ ਗੁਰਦੁ ਗੁਰੂ ਘਰ ਵਿੱਚ ਬੈਠੇ ਸੀ, ਉਹਨਾਂ ਨਾਲ ਜਿਹੜੀ ਪ੍ਰਬੰਧਕ ਕਮੇਟੀ ਨਾਲ ਸਾਡੀ ਸਾਰੀ ਮੀਟਿੰਗ ਹੋਈ। ਕਾਫੀ ਦੇਰ ਮਸਲਾ ਚੱਲਦਾ ਰਿਹਾ, ਕਿਉਂਕਿ ਇਹ ਮਸਲਾ ਥੋੜੇ ਦਿਨ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੁੱਜ ਗਿਆ ਆ ਮਸਲਾ, ਤੇ ਅਕਾਲ ਤਖਤ ਸਾਹਿਬ ਤੇ ਮਸਲਾ ਪਹੁੰਚ ਗਿਆ ਆ। ਤੇ ਅੱਜ ਜਿਹੜੀ ਕਮੇਟੀ ਆ ਜਿਹੜੀ ਭੰਗ ਕਰ ਦਿੱਤੀ ਗਈ, ਜਿਹੜੀ ਨਵੀਂ ਕਮੇਟੀ ਆ ਉਹ ਬਣਾ ਦਿੱਤੀ ਗਈ ਆ, ਕਿਉਂਕਿ ਇਹ ਕਮੇਟੀ ਨੇ ਬੜੀ ਵੱਡੀ ਜਿਹੜੀ ਕੁਤਾਹੀ ਕੀਤੀ ਸੀ, ਇਸ ਕਰਕੇ ਜਿਹੜੀ ਕਮੇਟੀ ਜਿਹੜੀ ਬਦਲੀ ਗਈ ਆ ਔਰ ਜਿਹੜੀ ਕਮੇਟੀ ਨਵੀਂ ਬਣਾ ਦਿੱਤੀ ਗਈ ਆ। ਸੰਗਤ ਜੀ, ਮੈਂ ਅਸਲੀਅਤ ਚ ਤੁਹਾਨੂੰ ਦੱਸਣਾ ਚਾਹੁੰਦਾ ਸਾਰੀ ਜਿਹੜੀ ਉੱਥੇ ਦੀ ਗੱਲ ਵੀ ਜਿਹੜੀ ਗੁਰੂ ਘਰ ਦਾ ਜਿਹੜੀ ਆ ਜ਼ਮੀਨ, ਜਿਹੜਾ ਗੁਰਦੁਆਰਾ ਸਾਹਿਬ ਇੱਕ ਪਾਸੇ ਆ ਤੇ ਦੂਸਰੇ ਪਾਸੇ ਜਿਹੜਾ ਗੁਰੂ ਘਰ ਨੂੰ ਜਿਹੜੀ ਕਮਿਊਨਿਟੀ ਹਾਲ ਨੇ ਥਾਂ ਦਿੱਤੀ ਆ, ਕਿਉਂਕਿ ਮਾਲਕੀ ਗੁਰੂ ਘਰ ਦੀ ਆ, ਗੁਰੂ ਘਰ ਨੂੰ ਉਹਦਾ ਪੈਸਾ ਆਉਂਦਾ, ਉੱਥੇ ਜਿਹੜੇ ਹੈਗੇ ਆ ਲੋਕਾਂ ਦੇ ਆਨੰਦ ਕਾਰਜ ਵਗੈਰਾ ਵਿਆਹ ਹੁੰਦੇ ਆ। ਆਨੰਦ ਕਾਰਜ ਤਾਂ ਗੁਰਦੁਆਰਾ ਸਾਹਿਬ ਹੁੰਦਾ, ਪਰ ਉੱਥੇ ਜਿਹੜੇ ਵਿਆਹ ਹੁੰਦੇ ਆ ਉਹ ਮੇਰੇ ਖਿਆਲ ਕੋਈ ਸੋਲਾਂ ਹਜ਼ਾਰ ਰੁਪਈਆ ਜਿਹੜੀ ਕਮੇਟੀ ਉਹਨਾਂ ਤੋਂ ਲੈਂਦੀ ਆ, ਕੋਈ ਵੀ ਵਿਆਹ ਕਰਾ ਸਕਦਾ। ਤੇ ਉੱਥੇ ਡੀਜੇ ਵੀ ਲੱਗਦੇ ਆ ਔਰ ਨੱਚਦੇ ਵੀ ਉੱਥੇ ਆ। ਤੇ ਇਹ ਜਿਹੜਾ ਵਿੱਚ ਕਮੇਟੀ ਕਹਿੰਦੀ ਆ ਵੀ ਗੁਰੂ ਘਰ ਦੂਰ ਆ ਤੇ ਕਮੇਟੀ ਦਾ ਕੋਈ ਗੁਰੂ ਘਰ ਦਾ ਕੋਈ ਲੈਣਾ ਦੇਣਾ ਨਹੀਂ। ਜੇ ਕਮੇਟੀ ਦਾ ਕੋਈ ਲੈਣਾ ਦੇਣਾ ਨਹੀਂ ਕਿ ਫਿਰ ਕਮੇਟੀ ਪਰਚੀ ਕਿਉਂ ਕੱਟਦੀ ਤੇ ਆਪਣੀ ਗੁਰੂ ਘਰ ਦੀ ਰਸੀਦ ਤੇ? ਜੇ ਗੁਰੂ ਘਰ ਦੀ ਥਾਂ ਆ ਤਦੇ ਕੱਟਦੀ ਆ। ਇਹ ਬਿਲਕੁਲ ਗਲਤ ਗੱਲ ਆ। ਇਹ ਗੁਰੂ ਘਰ ਦੀ ਥਾਂ ਆ, ਬਿਲਕੁਲ ਗਲਤ ਆ ਜਿਹੜਾ ਉੱਥੇ ਡੀਜੇ ਲੱਗਦਾ ਆ, ਹੈ ਪਰ ਸਾਹਮਣੇ ਆ, ਪਰ ਹੈ ਗੁਰੂ ਘਰ ਦੀ ਥਾਂ ਆ। ਇਹ ਨਹੀਂ ਵੀ ਕਹਿ ਸਕਦੇ ਵੀ ਗੁਰੂ ਘਰ ਦੀ ਥਾਂ ਨਹੀਂ ਹੋ। ਸੰਗਤ ਜੀ, ਮਸਲਾ ਅਕਾਲ ਤਖਤ ਸਾਹਿਬ ਦੇ ਪੁੱਜ ਗਿਆ। ਅੱਜ ਅਸੀਂ ਵੀ ਆਪਣੇ ਜਿਹੜਾ ਹੈਗਾ ਆ ਉਹ ਜਿਹੜੀ ਪ੍ਰਬੰਧਕ ਕਮੇਟੀ ਨਵੀਂ ਬਣਾਈ, ਉਹਨਾਂ ਨੂੰ ਕਿਹਾ ਆ ਵੀ ਇੱਥੋਂ ਜਿਹੜਾ ਜਿਹੜਾ ਮਸਲਾ ਹੈਗਾ ਆ ਉਹ ਬਿਲਕੁਲ ਉੱਥੇ ਜਿਹੜੇ ਹੈਗੇ ਆ ਡੀਜੇ ਨਾ ਲੱਗਣ। ਜਿਹੜੀ ਵੀ ਮਰਿਆਦਾ ਵਿੱਚ ਵਿਆਹ ਹੋਵੇ, ਜਿੱਦਾਂ ਗੁਰੂ ਸਾਹਿਬ ਦੀ ਮਰਿਆਦਾ ਆ, ਮਰਿਆਦਾ ਵਿੱਚ ਵਿਆਹ ਹੋਣ, ਮਰਿਆਦਾ ਤੋਂ ਉਲਟ ਜਿਹੜਾ ਕੋਈ ਕੰਮ ਨਾ ਹੋਵੇ, ਨਾ ਕੋਈ ਡੀਜੇ ਲੱਗੇ, ਨਾ ਕੋਈ ਗਾਣਾ ਵਜਾਣਾ, ਨਾ ਕੋਈ ਉੱਥੇ ਬੈਂਡ ਬਾਜੇ ਹੋਣ।
ਤੇ ਉੱਥੇ ਲਿਖ ਕੇ ਦਿੱਤਾ ਜਾਵੇ ਕਿ ਇੱਥੇ ਜਿਹੜਾ ਵੀ ਵਿਆਹ ਕਰਾਉਣਾ, ਕਿਸੇ ਨੇ ਵੀ ਕਰਨੇ ਵਿਆਹ, ਪੈਸੇ ਦੀ ਸਾਨੂੰ ਕੋਈ ਨਹੀਂ ਭੁੱਖ ਗੁਰੂ ਘਰ ਨੂੰ, ਇੱਥੇ ਜਿਹੜੀ ਮਰਿਆਦਾ 'ਚ ਵਿਆਹ ਹੋਣ ਔਰ ਇੱਥੇ ਕੋਈ ਵੀ ਜਿਹੜਾ ਸ਼ਰਾਬ ਪੀ ਕੇ ਨਾ ਅੰਦਰ ਆਵੇ, ਕੋਈ ਨਸ਼ਾ ਕਰਕੇ ਨਾ ਅੰਦਰ ਆਵੇ, ਉੱਥੇ ਪਹਿਰੇਦਾਰੀ ਹੋਣ ਅੱਗੇ ਗੇਟ ਦੇ, ਕੋਈ ਵੀ ਜਿਹੜਾ ਮਰਿਆਦਾ ਤੋਂ ਉਲਟ ਕੰਮ ਜਿਹੜਾ ਬੰਦਾ ਨਾ ਕਰੇ। ਸੋ ਸੰਗਤ ਜੀ, ਕਮੇਟੀ ਨੂੰ ਵੀ ਆਪਾਂ ਇਸ ਵੀਡੀਓ ਰਾਹੀਂ ਕਹਿਣਾ ਚਾਹੁੰਦੇ ਆ ਵੀ ਜਿਹੜਾ ਅੱਜ ਵੀ ਤੁਹਾਨੂੰ ਆਪਾਂ ਬੇਨਤੀ ਕੀਤੀ ਆ ਵੀ ਜਿਹੜੇ ਡੀਜੇ ਡੂਜਿਆਂ ਦੇ ਕੰਮ ਜਿਹੜੇ ਬਿਲਕੁਲ ਉੱਥੋਂ ਬੰਦ ਕਰ ਦਿਓ। ਇਹ ਨਾ ਹੋਵੇ ਤੁਸੀਂ ਹੋਰ ਗੁਰੂ ਘਰ ਦਾ ਨਾਂ ਰੱਖ ਦਿਓ ਵੀ ਚਾਰ ਬੰਦੇ ਦੀ ਕਮੇਟੀ ਬਣਾ ਕੇ ਤੇ ਤੁਸੀਂ ਕਹਿ ਰਹੇ ਹੋ ਵੀ ਗੁਰੂ ਘਰ ਦਾ ਤਾਂ ਹੈ ਨਹੀਂ, ਪਰ ਗੁਰੂ ਘਰ ਦੀ ਥਾਂ ਆ ਉਹ, ਇਹਨੂੰ ਜਿਹੜਾ ਹੈਗਾ। ਚਲੋ ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਗੁਰੂ ਪਿਆਰਿਓ, ਅਸੀਂ ਅੱਜ ਪਹੁੰਚੇ ਸੀ ਜੰਮੂ, ਜਿੱਥੋਂ ਦੀ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋਈ ਸੀ, ਜਿੱਥੇ ਇੱਕ ਗੁਰੂ ਘਰ ਦੇ ਵਿੱਚ ਨਾਚ ਹੋ ਰਿਹਾ ਸੀ ਤੇ ਹੋਰ ਵੀ ਦੱਸਦੇ ਵੀ ਉੱਥੇ ਯੋਗਾ ਵਗੈਰਾ ਹੋਰ ਵੀ ਬਹੁਤ ਮਨਮਤੀ ਜੋ ਹੀ ਉਹ ਹੋ ਰਹੀ ਸੀ। ਤੇ ਇਸ ਦੇ ਸੰਬੰਧ ਵਿੱਚ ਅਸੀਂ ਜਦੋਂ ਉੱਥੇ ਪਹੁੰਚੇ ਤੇ ਉੱਥੋਂ ਦੀ ਜਿਹੜੀ ਕਮੇਟੀ ਉਹਨਾਂ ਨੇ ਗੱਲਬਾਤ ਕੀਤੀ ਤੇ ਉਹਨਾਂ ਨੇ ਜੋ ਦੱਸਿਆ ਵੀ ਸਾਡਾ ਜਿਹੜਾ ਇਹ ਮਸਲਾ ਹੈ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਗਿਆ ਤੇ ਅਸੀਂ ਵੀ ਉਸ ਅਕਾਲ ਤਖਤ ਸਾਹਿਬ ਦੇ ਇਸ ਮਸਲੇ ਦੀ ਵੇਟ ਕਰ ਰਹੇ ਹਾਂ ਤੇ ਜੋ ਵੀ ਉੱਥੋਂ ਹੁਕਮ ਹੋਏਗਾ ਤੇ ਉਹ ਸਿਰ ਮੱਥੇ। ਸੰਗਤ ਨੇ ਕਿਹਾ ਸੀ ਵੀ ਇੰਨੀਆਂ ਬੇਨਤੀਆਂ। ਵਾਹਿਗੁਰੂ ਖਾਲਸਾ ਜੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, satkar committee ਵਾਲੇ ਵੀਰਾਂ ਨੇ ਦੋਸਤੋ ਜੋ ਇਹ ਜੰਮੂ ਸਿੰਘ ਸਭਾ ਗੁਰਦੁਆਰਾ ਰਾਣੀਪੁਰ ਵਿਖੇ ਦੋਸਤੋ ਜੋ ਇਹ ਘਟਨਾ ਵਾਪਰੀ ਹੈ, ਜੋ ਦੋਸਤੋ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਦੋਸਤੋ ਗੁਰੂ ਘਰ ਦੇ ਸਥਾਨ ਤੇ ਦੋਸਤੋ ਬਰਾਤ ਦਾ ਪ੍ਰੋਗਰਾਮ ਕਰਾਇਆ, ਉੱਥੇ ਦੋਸਤੋ ਬਰਾਤੀਆਂ ਨੇ ਭੰਗੜੇ ਵੀ ਪਾਏ, ਜਿਵੇਂ ਤੁਸੀਂ ਵੀਡੀਓ ਦੇਖੀ ਹੈ। satkar committee ਵਾਲੇ ਵੀਰਾਂ ਨੇ ਦੋਸਤੋ ਇਸ ਮਾਮਲੇ ਨੂੰ ਲੈ ਕੇ ਜੋ ਵੀ ਜਾਣਕਾਰੀ ਸਾਂਝੀ ਕੀਤੀ ਹੈ, ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।